Guru nanak dev ji ਭੁੱਲਿਆਂ ਨੂੰ ਰਾਹੇ ਪਾਉਂਦੇ ਹੋਏ ਤੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੋਕਾਂ ਨੂੰ ਜੋੜਦੇ ਹੋਏ ਭਾਈ ਮਰਦਾਨਾ ਜੀ ਸਮੇਤ Binsihar ਪੁੱਜੇ। ਇੱਕ ਸੁੰਦਰ ਪਿੰਡ ਵਿੱਚ ਜਿਸ ਦਾ ਰਾਜਾ ਸੁਦਰਸੈਨ ਸੀ, ਉਸ ਜਗ੍ਹਾ ਪਹੁੰਚ ਕੇ ਆਪ ਨੇ ਵਿਸ਼ਰਾਮ ਕੀਤਾ। ਉਸ ਜਗ੍ਹਾ ਪਹੁੰਚ ਕੇ ਆਪ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਇਸ ਪਿੰਡ ਦੇ ਵਿੱਚ ਝੰਡੇ ਨਾਮ ਦਾ ਇੱਕ ਸ਼ਖਸ ਰਹਿੰਦਾ ਹੈ ਤੇ ਉਹ ਤਰਖਾਣ ਦਾ ਕੰਮ ਕਰਦਾ ਹੈ। ਭਾਈ ਮਰਦਾਨਾ ਜੀ ਝੰਡੇ ਭਾਈ ਦਾ ਘਰ ਪੁੱਛਦੇ ਹੋਏ ਤੁਰੇ ਜਾਣ। ਰਸਤੇ ਦੇ ਵਿੱਚ ਉਹਨਾਂ ਨੂੰ ਰਾਜੇ ਦਾ ਭਾਣਜਾ ਇੰਦਰਸੈਨ ਮਿਲ ਗਿਆ। ਉਸ ਨੇ ਭਾਈ ਮਰਦਾਨਾ ਜੀ ਨੂੰ ਝੰਡੇ ਜੀ ਦੇ ਘਰ ਪਹੁੰਚਾ ਦਿੱਤਾ। ਭਾਈ ਝੰਡੇ ਨੇ ਭਾਈ ਮਰਦਾਨਾ ਜੀ ਦਾ ਬੜਾ ਆਦਰ ਕੀਤਾ ਤੇ ਪੁੱਛਿਆ, ਭਾਈ ਕਿੱਥੋਂ ਆਏ ਹੋ? ਭਾਈ ਮਰਦਾਨਾ ਜੀ ਨੇ ਆਪਣਾ ਨਾਮ ਉਸ ਨੂੰ ਦੱਸਿਆ ਤੇ ਕਿਹਾ, ਉਹ ਗੁਰੂ ਨਾਨਕ ਦੇਵ ਜੀ ਦੀ ਆਗਿਆ ਅਨੁਸਾਰ ਤੁਹਾਡੇ ਪਾਸ ਆਏ ਹਨ। ਭਾਈ ਝੰਡੇ ਜੀ ਨੇ ਕਿਹਾ ਕਿ ਮੈਂ ਤੁਹਾਡੇ ਗੁਰੂ ਨੂੰ ਨਹੀਂ ਜਾਣਦਾ। ਭਾਈ ਮਰਦਾਨਾ ਜੀ ਨੇ ਜਵਾਬ ਦਿੱਤਾ ਕਿ ਬੇਸ਼ੱਕ ਤੁਸੀਂ ਉਹਨਾਂ ਨੂੰ ਨਹੀਂ ਜਾਣਦੇ, ਪਰ ਉਹ ਤੁਹਾਨੂੰ ਜ਼ਰੂਰ ਜਾਣਦੇ ਹਨ। ਤਾਂ ਹੀ ਤਾਂ ਉਹਨਾਂ ਨੇ ਮੈਨੂੰ ਆਪ ਜੀ ਪਾਸ ਭੇਜਿਆ ਹੈ। ਉਹ ਜਾਣੀ ਜਾਣ ਹਨ ਤੇ ਉਹਨਾਂ ਦੇ ਬਚਨ ਸੁਣ ਭੁੱਲੇ ਲੋਕ ਸਿੱਧੇ ਰਾਹੇ ਪੈ ਜਾਂਦੇ ਹਨ। ਇਸ ਤਰ੍ਹਾਂ ਭਾਈ ਝੰਡੇ ਜੀ ਨੇ ਆਖਿਆ ਕਿ ਚੱਲ ਭਾਈ, ਸਾਨੂੰ ਵੀ ਐਸੇ ਮਹਾਂਪੁਰਖ ਦੇ ਦਰਸ਼ਨ ਕਰਵਾਓ। ਭਾਈ ਮਰਦਾਨਾ ਜੀ ਨੇ ਭਾਈ ਝੰਡੇ ਜੀ ਤੋਂ ਪੁੱਛਿਆ ਕਿ ਜਿਸ ਸ਼ਖਸ ਨੇ ਮੈਨੂੰ ਆਪ ਜੀ ਪਾਸ ਲਿਆਂਦਾ, ਉਹ ਕੌਣ ਸਨ? ਉਹਨਾਂ ਦੇ ਬਚਨ ਬੜੇ ਹੀ ਮਿੱਠੇ ਤੇ ਪਿਆਰੇ ਲੱਗਦੇ ਸਨ। ਭਾਈ ਝੰਡੇ ਜੀ ਨੇ ਕਿਹਾ ਕਿ ਉਹ ਇੱਥੋਂ ਦੇ ਰਾਜੇ ਸੁਦਰਸੈਨ ਦਾ ਭਾਣਜਾ ਸੀ। ਅਸੀਂ ਦੋਵੇਂ ਰਲ ਕੇ ਆਤਮਾ ਪਰਮਾਤਮਾ ਦੀ ਚਰਚਾ ਕਰਦੇ ਹਾਂ। ਇਹ ਗੱਲਾਂ ਕਰਦੇ ਹੋਏ ਭਾਈ ਝੰਡਾ ਜੀ ਤੇ ਭਾਈ ਮਰਦਾਨਾ ਜੀ ਗੁਰੂ ਜੀ ਪਾਸ ਆ ਪਹੁੰਚੇ। ਗੁਰੂ ਨਾਨਕ ਪਾਤਸ਼ਾਹ ਪਾਸ ਆ ਕੇ ਭਾਈ ਝੰਡਾ ਜੀ ਨੇ ਨਮਸਕਾਰ ਕੀਤੀ ਤੇ ਚਰਨਾਂ ਤੇ ਸੀਸ ਨਿਵਾਇਆ। ਗੁਰੂ ਜੀ ਨੇ ਭਾਈ ਝੰਡੇ ਨੂੰ ਆਦਰ ਦੇ ਨਾਲ ਬਿਠਾਇਆ ਤੇ ਕਿਹਾ, ਪਰਮੇਸ਼ਰ ਨੇ ਅੱਜ ਸਾਨੂੰ ਤੁਹਾਡੇ ਨਾਲ ਮਿਲਾਇਆ ਹੈ। ਭਾਈ ਝੰਡੇ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਭੋਜਨ ਛਕਣ ਲਈ ਕਿਹਾ। ਗੁਰੂ ਨਾਨਕ ਸਾਹਿਬ ਜੀ ਨੇ ਭਾਈ ਝੰਡੇ ਨੂੰ ਪੁੱਛਿਆ ਕਿ ਤੁਸੀਂ ਪਰਮੇਸ਼ਵਰ ਨੂੰ ਜਾਣਦੇ ਵੀ ਹੋ? ਭਾਈ ਝੰਡੇ ਜੀ ਨੇ ਉੱਤਰ ਦਿੱਤਾ, ਸਾਡੀ ਅਭਿਲਾਖਾ ਹੈ ਆਤਮਾ ਪਰਮਾਤਮਾ ਨੂੰ ਜਾਣਨ ਦੀ। ਪੂਰਾ ਸਤਿਗੁਰੂ ਮਿਲ ਜਾਵੇ ਤਾਂ ਬੰਧਨ ਕੱਟੇ ਜਾਣ ਤੇ ਆਸ਼ਾ ਪੂਰੀ ਹੋ ਜਾਵੇ। ਗੁਰੂ ਜੀ ਨੇ ਪੁੱਛਿਆ, ਕਿਸ ਦੀ ਸੰਗਤ ਕਰਦੇ ਹੋ? ਭਾਈ ਜੀ ਨੇ ਜਵਾਬ ਦਿੱਤਾ, ਇੰਦਰ ਸੈਨ ਦੀ। ਗੁਰੂ ਜੀ ਨੇ ਉਹਨਾਂ ਨੂੰ ਲਿਆਉਣ ਲਈ ਕਿਹਾ ਤੇ ਨਾਲ ਹੀ ਇਹ ਕਿਹਾ ਕਿ ਜਿੰਨਾ ਚਿਰ ਇੰਦਰ ਸੈਨ ਜੀ ਨਹੀਂ ਆਉਂਦੇ, ਓਨਾ ਚਿਰ ਭੋਜਨ ਨਹੀਂ ਛਕਿਆ ਜਾਵੇਗਾ। ਭਾਈ ਝੰਡਾ ਜੀ ਇੰਦਰ ਸੈਨ ਜੀ ਪਾਸ ਜਾ ਕੇ ਕਹਿਣ ਲੱਗੇ ਕਿ ਪੂਰਨ ਗੁਰੂ ਮਿਲ ਗਏ ਹਨ, ਧੰਨ ਭਾਗ ਸਮਝੋ, ਉਹ ਤੁਹਾਨੂੰ ਆਪ ਸੱਦ ਰਹੇ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਤੁਹਾਡੇ ਤੋਂ ਬਿਨਾਂ ਭੋਜਨ ਨਹੀਂ ਛਕਣਗੇ। ਇੰਦਰ ਸੈਨ ਨੇ ਇਹ ਗੱਲ ਸੁਣ ਕੇ ਬੜੀ ਖੁਸ਼ੀ ਪ੍ਰਗਟ ਕੀਤੀ। ਜਦ ਉਹ ਦੋਵੇਂ ਗੁਰੂ ਜੀ ਪਾਸ ਪਹੁੰਚੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸਾਰਿਆਂ ਦੇ ਵਾਸਤੇ ਭੋਜਨ ਬਰਾਬਰ ਵੰਡ ਕੇ ਰੱਖ ਦਿੱਤਾ ਸੀ। ਭੋਜਨ ਛਕਣ ਤੋਂ ਤੁਰੰਤ ਬਾਅਦ ਗੁਰੂ ਜੀ ਨੇ ਸਮਾਧੀ ਲਾ ਕੇ ਕਰਤਾਰ ਦਾ ਸਿਮਰਨ ਆਰੰਭਿਆ। ਸਮਾਧੀ ਦੇ ਵਿੱਚ ਲੀਨ ਗੁਰੂ ਜੀ ਦਾ ਨੂਰ ਦੇਖ ਕੇ ਭਾਈ ਝੰਡਾ ਜੀ ਤੇ ਇੰਦਰ ਸੈਨ ਜੀ ਮੁਗਧ ਹੋ ਗਏ। ਪਹਿਰ ਰਾਤ ਰਹਿੰਦੀ ਗੁਰੂ ਜੀ ਨੇ ਸਮਾਧੀ ਖੋਲ੍ਹ ਇਸ਼ਨਾਨ ਕੀਤਾ ਤੇ ਭਾਈ ਮਰਦਾਨੇ ਜੀ ਨੂੰ ਰਬਾਬ ਵਜਾਉਣ ਲਈ ਕਿਹਾ। ਗੁਰੂ ਜੀ ਦਾ ਅੰਮ੍ਰਿਤ ਰਸ ਭਰਿਆ ਕੀਰਤਨ ਸੁਣ ਕੇ ਭਾਈ ਝੰਡੇ ਜੀ ਨੇ ਗੁਰੂ ਜੀ ਨੂੰ ਕਿਹਾ, ਸਤਿਗੁਰੂ ਬਖਸ਼ੋ, ਬਖਸ਼ੋ ਇਸ ਦਾਸ ਨੂੰ, ਮਿਹਰ ਕਰੋ। ਗੁਰੂ ਜੀ ਨੇ ਭਾਈ ਝੰਡੇ ਜੀ ਨੂੰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਤੇ ਨਾਲ ਹੀ ਉਹਨਾਂ ਨੂੰ ਸਿੱਖੀ ਜੀਵਨ ਬਤੀਤ ਕਰਨ ਦੀ ਦਾਤ ਬਖਸ਼ੀ। ਸਾਰੇ ਨਗਰ ਦੇ ਵਿੱਚ ਇਹ ਗੱਲ ਫੈਲ ਗਈ ਕਿ ਭਾਈ ਝੰਡੇ ਜੀ ਨੂੰ ਨਾਨਕ ਮਹਾਂਪੁਰਖ ਨੇ ਪਾਰ ਉਤਾਰ ਦਿੱਤਾ ਹੈ। ਇਹ ਸੁਣ ਰਾਜਾ ਸੁਦਰਸੈਨ ਨੇ ਆਪਣੇ ਆਦਮੀ ਘੱਲ ਕੇ ਗੁਰੂ ਨਾਨਕ ਜੀ ਨੂੰ ਉਹਨਾਂ ਪਾਸ ਲਿਆਉਣ ਲਈ ਕਿਹਾ। ਇਹ ਵੇਖ ਇੰਦਰਸੈਨ ਨੇ ਕਿਹਾ, ਮਾਮਾ ਜੀ, ਉਹ ਸੰਤ ਪਰਮਾਤਮਾ ਦਾ ਰੂਪ ਹਨ। ਜੇ ਤੁਸੀਂ ਮੁਕਤੀ ਚਾਹੁੰਦੇ ਹੋ ਤਾਂ ਮਾਣ ਛੱਡ ਕੇ ਆਪ ਚੱਲੋ ਤੇ ਉਹਨਾਂ ਦੀ ਚਰਨ ਧੂੜ ਚੁੰਮੋ। ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਰਾਜੇ ਨੇ ਆਪਣੇ ਭਾਣਜੇ ਦੀ ਗੱਲ ਤੇ ਗੌਰ ਕਰਦੇ ਹੋਏ ਉਸ ਦੀ ਸਿੱਖਿਆ ਮੰਨੀ ਤੇ ਨੰਗੇ ਪੈਰੀਂ ਪ੍ਰੇਮ ਨਾਲ ਕਈ ਪ੍ਰਕਾਰ ਦੀ ਭੇਟਾ ਲੈ ਕੇ ਗੁਰੂ ਜੀ ਦੀ ਚਰਨ ਧੂੜ ਜਾ ਮਸਤਕ ਲਾਈ। ਦਰਸ਼ਨ ਕਰਦਿਆਂ ਰਾਜਾ ਗੁਰੂ ਨਾਨਕ ਸਾਹਿਬ ਵੱਲ ਹੀ ਦੇਖਦਾ ਰਿਹਾ। ਗੁਰੂ ਨਾਨਕ ਸਾਹਿਬ ਨੇ ਇਹ ਪ੍ਰੇਮ ਤੇ ਸ਼ਰਧਾ ਦੇਖ ਕੇ ਰਾਜੇ ਨੂੰ ਅਸੀਸ ਦਿੱਤੀ। ਰਾਜੇ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਮਹਾਰਾਜ, ਦਾਸ ਦੇ ਘਰ ਚਰਨ ਪਾਵੋ ਤੇ ਇਸ ਦਾਸ ਦਾ ਬੇੜਾ ਪਾਰ ਉਤਾਰੋ। ਗੁਰੂ ਜੀ ਉੱਥੇ ਕਈ ਦਿਨ ਰਹੇ ਤੇ ਲੋਕਾਂ ਨੂੰ ਭਲਾਈ ਕਰਨ, ਨਾਮ ਜਪਣ, ਕਿਰਤ ਕਰਨ, ਵੰਡ ਕੇ ਛਕਣ ਦਾ ਉਪਦੇਸ਼ ਦਿੰਦੇ ਹੋਏ ਤੇ ਨਾਲ ਹੀ ਅੰਮ੍ਰਿਤ ਬਾਣੀ ਨਾਲ ਨਿਹਾਲ ਕਰਦੇ ਰਹੇ। ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਰਾਜੇ ਨੇ ਕਿਹਾ, ਦਾਸ ਨੂੰ ਵੀ ਆਪਣੇ ਨਾਲ ਹੀ ਲੈ ਚੱਲੋ। ਗੁਰੂ ਨਾਨਕ ਸਾਹਿਬ ਜੀ ਨੇ ਉਸ ਨੂੰ ਕਰਤਾਰ ਦਾ ਭਜਨ ਤੇ ਲੋਕ ਭਲਾਈ ਦੇ ਕੰਮ ਕਰਨ ਲਈ ਪ੍ਰੇਰਿਆ ਤੇ ਕਿਹਾ, ਮੈਂ ਸਦਾ ਹੀ ਤੁਹਾਡੇ ਪਾਸ ਹਾਂ। ਗੁਰੂ ਨਾਨਕ ਜੀ ਸਾਰੇ ਨਗਰ ਨਿਵਾਸੀਆਂ ਨੂੰ ਧੀਰਜ ਦਿੰਦੇ ਹੋਏ Binsihar ਤੋਂ ਤੁਰ ਪਏ। ਗੁਰੂ ਜੀ ਦੇ ਨਾਲ ਨਾਲ ਨਗਰ ਨਿਵਾਸੀਆਂ ਨੇ ਆਪ ਜੀ ਨੂੰ ਸ਼ਹਿਰ ਦੀ ਹੱਦ ਤੱਕ ਅੱਖਾਂ ਤੋਂ ਦੂਰ ਨਾ ਹੋਣ ਦਿੱਤਾ ਤੇ ਨਾਲ ਨਾਲ ਹੀ ਚੱਲਦੇ ਰਹੇ।
ਬੋਲਦਿਆਂ ਤੋਂ ਇੱਕ ਨਹੀਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਮਹਾਰਾਜ ਅਤੇ ਸਾਰੀ ਸੰਗਤ ਜੀ ਬਖਸ਼ ਲੈਣਾ ਜੀ। ਆਓ ਸਮਾਪਤੀ ਕਰੀਏ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।